ਮੁਲਾਜ਼ਮਾਂ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੁਲਾਜ਼ਮ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਮੁਲਾਜ਼ਮ ਏਕਤਾ
ਜਿੰਦਾਬਾਦ, ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ,
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ
ਜਿੰਦਾਬਾਦ, ਮੁਲਾਜ਼ਮ ਏਕਤਾ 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 ਜਿੰਦਾਬਾਦ।
ਬਣਦੀ ਪ੍ਰਮੋਸ਼ਨ ਦਿੱਤੀ ਜਾਏ, ਦਿੱਤੀ ਜਾਏ, ਦਿੱਤੀ ਜਾਏ। ਬਣਦੀ ਪ੍ਰਮੋਸ਼ਨ ਦਿੱਤੀ ਜਾਏ, ਦਿੱਤੀ ਜਾਏ, ਦਿੱਤੀ ਜਾਏ। ਬਣਦੀ ਪ੍ਰਮੋਸ਼ਨ ਦਿੱਤੀ ਜਾਏ, ਦਿੱਤੀ ਜਾਏ, ਦਿੱਤੀ ਜਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਸ਼੍ਰੀ ਕੁਮਾਰ ਜੀ, ਸੁਪਰਵਾਈਜ਼ਰ ਦਾ ਪ੍ਰਧਾਨ ਜੀ। ਸਾਡੇ ਆਰਡਰ ਆਏ ਹੋਏ ਸੀ ਸੁਪਰਵਾਈਜ਼ਰੀ ਪੱਕੇ ਦੇ ਜੀ। ਇਹ ਮੇਅਰ ਸਾਹਿਬ ਰੁਕਾਵਟ ਪਾ ਰਿਹਾ, ਮੇਅਰ ਸਾਹਿਬ ਨੇ ਦਿੱਤੇ ਨਹੀਂ। ਇੱਥੇ ਪਤਾ ਨਹੀਂ ਕੌਣ ਕਿਹੜੀ ਸ਼ਕਤੀ ਹੈ ਇੱਦਾਂ ਦੀ ਜਿਹੜੀ ਇਹਨਾਂ ਦਾ ਮੇਅਰ ਸਾਹਿਬ ਤੋਂ ਵੀ ਉੱਪਰ ਆ, ਮੈਡਮ ਕਮਿਸ਼ਨਰ ਤੋਂ ਵੀ ਉੱਪਰ ਆ। ਉਹਨਾਂ ਦੇ ਸਾਰਿਆਂ ਦੇ ਕਹਿਣ ਦੇ ਬਾਵਜੂਦ ਵੀ ਸਾਨੂੰ ਆਰਡਰ ਨਹੀਂ ਮਿਲੇ ਜੀ। ਜੇ ਸਾਨੂੰ ਸ਼ੁੱਕਰਵਾਰ ਦਾ ਤਿਵਾੜੀ ਸਾਹਿਬ ਨੇ ਯਕੀਨ ਦਿਲਾਇਆ ਸਾਨੂੰ ਵੀ ਸ਼ੁੱਕਰਵਾਰ ਦਿੱਤੇ ਜਾਓਗੇ, ਜੇ ਨਾ ਦਿੱਤੇ ਗਏ ਤਾਂ ਫਿਰ ਅਸੀਂ ਕੰਮ ਬੰਦ ਕਰਾਂਗੇ।
ਪਹਿਲਾਂ ਵੀ ਦੋ ਤਿੰਨ ਵਾਰੀ ਤੁਹਾਨੂੰ ਅਹ, ਕਿਹਾ ਗਿਆ ਕਿ ਇੱਕ ਸੋਮਵਾਰ ਦੇ ਤੇ ਕਦੀ ਬੁੱਧਵਾਰ ਦਿੱਤੇ ਜਾਂਦੇ, ਹੁਣ ਸੋਮਵਾਰ ਦਾ ਟਾਈਮ
ਹਾਂਜੀ, ਹੁਣ ਹਾਂਜੀ ਹਾਂਜੀ ਹੁਣ
ਤੇ ਹੁਣ ਕੀ ਸ਼ੁੱਕਰਵਾਰ 'ਚ ਕੀ ਖਾਸ ਗੱਲ ਜਿਹੜੀ ਅੱਜ ਕਿਉਂ ਨਹੀਂ ਦਿੱਤੇ ਜਾ ਸਕਦੇ?
ਕਹਿੰਦੇ ਖੁਸ਼ੀ ਦਾ ਮੌਕਾ ਜੀ, ਖੁਸ਼ੀ ਦਾ ਮੌਕਾ, ਇੱਥੇ ਅਖੰਡ ਪਾਠ ਰੱਖਣਾ ਵਾ ਦਫ਼ਤਰ ਜੀ, ਖੁਸ਼ੀ ਦੇ ਮੌਕੇ ਤੇ ਦੇਵਾਂਗੇ ਜੀ। ਤੇ ਥੋੜ੍ਹਾ ਜਿਹਾ ਮਨਮੋਹਨ ਸਿੰਘ ਦੇ ਅਫਸੋਸ ਚੱਲਦਾ ਕਹਿੰਦੇ, ਉਹਦੇ ਕਰਕੇ ਵੀ ਜੀ।
ਤੇ ਇਸ ਤੋਂ ਪਹਿਲਾਂ ਵੀ ਆਰਡਰ ਤਾਂ ਸੁਪਰੀਮ ਹਾਈ ਕੋਰਟ ਦੇ ਪਹਿਲਾਂ ਦੇ ਹੋਏ, ਉਸ ਤੋਂ ਪਹਿਲਾਂ ਵੀ ਦੇ ਸਕਦੇ ਸੀਗੇ, ਇੰਨੀ ਦੇਰ ਵੇਟ ਵੇਟ ਕਿਸ ਚੀਜ਼ ਦੀ
ਦੇ ਤਾਂ ਸਕਦੇ ਸੀਗੇ ਜੀ, ਪਰ ਜਿਹੜਾ ਧੱਕਾ ਚੱਲ ਰਿਹਾ ਜੀ ਮੁਲਾਜ਼ਮਾਂ ਦਾ, ਉਹ ਫਿਰ ਆਪਣੀ ਆਦਤ ਤੋਂ ਕਿੱਦਾਂ ਮਜਬੂਰ ਆ ਨਾ ਜੀ ਇਹ।
ਜੇ ਸ਼ੁੱਕਰਵਾਰ ਵੀ ਨਹੀਂ ਦਿੰਦੇ ਫਿਰ ਕੀ ਕੀਤਾ ਜਾਏਗਾ?
ਫਿਰ ਆਪਾਂ ਕੰਮ ਬੰਦ ਕਰਾਂਗੇ ਜੀ।
ਇਹ ਫਾਈਨਲ ਅਲਟੀਮੇਟਮ
ਫਾਈਨਲ ਹੈ।
ਲਾਇਆ ਜਾ ਰਿਹਾ ਕਿ ਸਾਡੀ ਜਿਹੜੀ ਪ੍ਰਮੋਸ਼ਨ ਦੀ ਆ ਸਾਨੂੰ ਦਿੱਤੀ ਨਹੀਂ ਜਾ ਰਹੀ, ਪੇਪਰ ਨਹੀਂ ਦਿੱਤਾ ਜਾ ਰਿਹਾ, ਕੀ ਮਾਮਲਾ ਸਰ?
ਗੱਲ ਹੈ, ਪਹਿਲਾਂ ਤਾਂ ਮੈਂ ਹਰਜਾਪ ਜੀ ਤੁਹਾਡਾ ਬਹੁਤ ਜ਼ਿਆਦਾ ਆਪਣੇ ਵੱਲੋਂ ਜਿਵੇਂ ਧੰਨਵਾਦ ਕਰਦਾ, ਸ਼ੁਕਰੀਆ ਕਰਦਾ। ਦੇਖੋ, ਜਿਹੜੇ ਇਹਨਾਂ ਦੇ ਪ੍ਰਮੋਸ਼ਨ ਦੇ ਜਿਹੜੇ ਪੱਤਰ ਆ ਨਾ, ਮੈਂ ਤਾਂ ਅੱਜ ਕਿ ਸ਼ੁੱਕਰਵਾਰ ਦੀ ਗੱਲ ਹੈ, ਮੈਂ ਉੱਦਣ ਵੀ ਗਿਆ ਸੀ, ਮੈਂ ਕਿਹਾ ਅਗਲੇ ਹਫ਼ਤੇ ਦੇ ਦਿੱਤੇ ਜਾਣਗੇ। ਔਰ ਮੇਰੇ ਤੋਂ ਪਹਿਲਾਂ ਜਾਣੀ ਕਿ ਆਪਣੇ ਸਾਡੇ ਜਾਣੀ ਕਿ ਜੁਆਇੰਟ ਕਮਿਸ਼ਨਰ ਸੰਦੀਪ ਤਿਵਾੜੀ ਜੀ, ਉਹਨਾਂ ਨੇ ਵੀ ਉਹਨਾਂ ਨੂੰ ਕਹਿ ਦਿੱਤਾ ਸ਼ੁੱਕਰਵਾਰ। ਮੈਂ ਵੀ ਇਹਨਾਂ ਨੂੰ, ਕਿਉਂਕਿ ਸਵੇਰੇ ਸਾਡੀ ਗੱਲਬਾਤ ਹੋ ਗਈ ਸੀ, ਮੈਂ ਕਿਹਾ ਸ਼ੁੱਕਰਵਾਰ ਦਾ ਆਪਾਂ ਦਿਨ ਰੱਖ ਲਵਾਂਗੇ। ਆਪਾਂ ਸ਼ੁੱਕਰਵਾਰ ਦਾ ਆਪਾਂ ਦਿਨ ਰੱਖਿਆ ਹੈਗਾ ਔਰ ਉਸ ਦਿਨ ਇਹਨਾਂ ਨੂੰ ਸਾਰਿਆਂ ਨੂੰ ਕਿਉਂਕਿ ਜਿੰਨੇ ਵੀ ਸਾਡੇ ਬੰਦੇ ਕਿੰਨੇ ਹੈਗੇ, ਅੱਠ ਵਾ, ਤੇ ਜਾਣੀ ਕਿ ਤਿੰਨ ਹੋਰ ਆ ਤੇ ਤਿੰਨ ਸਾਡੇ ਹੋਰ ਆ ਜਿਹੜੇ ਜਾਣੀ ਕਿ ਪਿਛਲੀ ਵਾਰ ਜਿਹੜੇ ਸਾਡੇ ਮੀਟਿੰਗ ਵਿੱਚ ਹੋਏ ਨੇ, ਉਹਨਾਂ ਦਾ ਵੀ ਨਾਲੇ ਕਰ ਲਈਓ। ਉਹਨਾਂ ਦਾ ਵੀ ਉੱਦਣ ਨੂੰ ਸਾਰਿਆਂ ਨੂੰ ਪ੍ਰਮੋਸ਼ਨ ਦੇ ਇਹਨਾਂ ਨੂੰ ਪੱਤਰ ਜਿਹੜੇ ਦੇ ਦਿਆਂਗੇ। ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈ। ਕਈ ਵਾਰੀ ਕੀ ਹੁੰਦਾ ਆ, ਕਈ ਕਾਰਨਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ ਡਿਲੇ। ਤੁਹਾਨੂੰ ਪਤਾ ਪਿਛਲੇ ਦਿਨੀ ਸਾਡੇ ਦੇਸ਼ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਦਾ ਕਿ ਆਪਣੇ ਜਾਣੀ ਕਿ ਦੇਹਾਂਤ ਹੋ ਗਿਆ ਸੀਗਾ, ਉਹਦੇ ਕਰਕੇ ਸਾਰਾ ਹੀ ਜਾਣੀ ਕਿ ਰਾਸ਼ਟਰੀ ਸੋਗ ਸੀਗਾ। ਤੋ ਸੋ ਹੁਣ ਇਸ ਕਰਕੇ ਉਹ ਵੀ ਸਾਡਾ ਇੱਕ ਤਰੀਕ ਨੂੰ ਜਿਹੜਾ ਆ ਸਪਤਾਹ ਜਿਹੜਾ ਖਤਮ ਹੋ ਜਾਣਾ ਰਾਸ਼ਟਰੀ ਸੋਗ ਦਾ। ਇਹ ਮੈਂ ਮੈਂ ਬੇਸਿਕਲੀ ਇਸੇ ਕਰਕੇ ਜਿਹੜੇ ਸ਼ੁੱਕਰਵਾਰ ਦਾ ਕਿ ਮੈਂ ਮੈਂ ਕਿਹਾ ਚੱਲ ਕੋਈ ਨਹੀਂ, ਤੇ ਹੁਣ ਆਪਾਂ ਇਹਨਾਂ ਨੂੰ ਸ਼ੁੱਕਰਵਾਰ ਨੂੰ ਜਿਹੜੇ ਪ੍ਰਮੋਸ਼ਨ ਦੇ ਪੱਤਰ ਦੇ ਦਿਆਂਗੇ।
ਪਰ ਉਹਨਾਂ ਨੂੰ ਇਲਜ਼ਾਮ ਹੀ ਲਗਾਏ ਜਾ ਰਹੇ, ਲਗਾਤਾਰ ਟਾਈਮ ਦਿੱਤਾ ਜਾਂਦਾ।
ਉਹ ਨਹੀਂ ਜੀ, ਜਿਹੜਾ ਇਲਜ਼ਾਮ ਇਲਜ਼ਾਮ ਦੀ ਗੱਲ ਦੀ ਗੱਲ, ਇਲਜ਼ਾਮ ਤਾਂ ਤੁਸੀਂ ਭਾਵੇਂ ਜਿੱਥੇ ਮਰਜ਼ੀ ਲਾਈ ਜਾਓ, ਇਲਜ਼ਾਮ ਦੀ ਕੋਈ ਗੱਲ ਨਹੀਂ ਹੈ। ਜਦ ਮੈਂ ਕਹਿ ਦਿੱਤਾ ਅਸੀਂ ਅਸੀਂ ਆਪਸ ਵਿੱਚ ਹੀ ਕਈ ਵਾਰੀ ਕੀ ਹੁੰਦਾ, ਸਾਡੇ ਕਮਿਸ਼ਨਰ ਸਾਹਿਬ ਵੀ ਜਿਹੜੇ ਛੁੱਟੀ ਤੇ ਠੀਕ ਨੇ, ਅੱਜ ਵੀ ਛੁੱਟੀ ਤੇ ਆ, ਉਹਨਾਂ ਨੇ ਕੱਲ੍ਹ ਆਉਣਾ ਹੈਗਾ। ਇਸ ਕਰਕੇ ਕਿਉਂਕਿ ਸਾਡੇ ਅਫਸਰਾਂ ਦਾ ਵੀ ਇੱਥੇ ਜਾਣੀ ਕਿ ਹੋਣਾ ਬਹੁਤ ਜ਼ਰੂਰੀ ਆ। ਸੰਦੀਪ ਤਿਵਾੜੀ ਜੀ ਵੀ ਸਾਡੇ ਛੁੱਟੀ ਤੇ ਸੀਗੇ ਤੇ ਉਹ ਵੀ ਹੁਣ ਆ ਗਏ ਨੇ, ਕੋਈ ਇੱਦਾਂ ਦਾ ਵਿਸ਼ਾ ਨਹੀਂ ਹੈ।